ਕੰਧ ਟੱਪ ਕੇ ਕਾਪਾ ਲੈ ਕੇ, ਡਾਂਗ ਲੈ ਕੇ ਮੇਰੇ ਬੱਚਿਆਂ ਦੋਵਾਂ ਨੂੰ ਮਾਰਿਆ ਕੁੱਟਿਆ ਉਹਨੇ ਮੇਰੇ ਮਗਰੋਂ। ਇਹ ਮਤਲਬ ਉਹਨੂੰ ਗੱਲ ਕਰਕੇ ਨਾ ਅੰਦਰੋਂ ਬਾਹਰ ਨਿਕਲਦੇ ਪਏ ਸੀਗੇ, ਇਹਨਾਂ ਉਹਨੇ ਥੱਪੜ ਮਾਰਤਾ।
ਉਹਨੂੰ ਹਜੇ ਅੰਦਰੋਂ ਬਾਹਰ ਆਈ ਜਾਂਦਾ, ਇਹਨਾਂ ਨੇ ਕੁਝ ਨਹੀਂ ਪੁੱਛਿਆ ਨਹੀਂ, ਦੱਸਿਆ ਨਹੀਂ, ਗਾਲੀ ਗਲੋਚ ਕਰਕੇ ਮੇਰੇ ਹੱਥ ਚਪੇੜ ਮਾਰੀ ਹੈ ਜੀ।
ਬਣਾਉਣੇ ਉੱਪਰ ਜਿਹੜਾ ਟ੍ਰਾਇਲ ਹੈ ਉਹ ਇਸ 'ਤੇ ਪੂਰਾ।
ਤੁਹਾਡੀ ਡਿਊਟੀ ਲੱਗੀ ਨਾ, ਤੁਹਾਨੂੰ ਫੋਨ ਕੀਤਾ, ਤੁਸੀਂ ਆਏ। ਜੇ ਸਰਪੰਚ ਵਿਚਾਲੇ ਖੁੜਤਾ ਆਇਆ ਹੈ, ਉਹਦੇ ਵੱਲੋਂ ਤੁਸੀਂ ਗੱਲ ਨਹੀਂ ਸੁਣੀ ਤੇ ਤੁਸੀਂ ਆ ਕੇ ਸਰਪੰਚ ਦੇ ਥੱਪੜ ਮਾਰ ਦੋਗੇ। ਦੱਸੋ ਕਿਹੜੀ ਕਿਤਾਬ ਵਿੱਚ ਲਿਖਿਆ ਕਿਉਂ ਥੱਪੜ ਕਿਉਂ ਮਾਰਿਆ ਯਾਰ?
ਨਹੀਂ ਹੈਗੀ ਯਾਰ।
ਇਹ ਕਿਉਂ ਥੱਪੜ ਕਿਉਂ ਮਾਰਿਆ ਫਿਰ? ਇਹ ਕਿੱਥੇ ਗੱਲ ਜਾਂਦੀ ਦੱਸੋ? ਮੈਂ ਤੁਹਾਨੂੰ ਕਹਿੰਦਾ ਤੁਹਾਡਾ ਸੀਨੀਅਰ ਅਫਸਰ ਕਿਹੜਾ ਜਿਹੜਾ ਤੁਹਾਨੂੰ ਕਹਿੰਦਾ ਵੀ ਸਰਪੰਚ ਦੇ ਥੱਪੜ ਮਾਰੋ? ਨੁਮਾਇੰਦਾ ਚੁਣਿਆ ਹੋਇਆ ਪਿੰਡ ਦਾ, ਜੇ ਜਨਤਾ ਨੇ ਚੁਣਿਆ ਨਾ, ਐਵੇਂ ਨਹੀਂ ਅਸੀਂ ਬਣ ਗਏ।
ਪੀਤੀ ਆ, ਪੀਤੀ ਆ, ਪੱਕੀ ਪੀਤੀ।
ਦਾਰੂ ਵੀ ਪੀਤੀ ਆ।
ਇਹ ਕੀ ਮਤਲਬ ਹੋਇਆ? ਚਾਹੇ ਪੀਤੀ ਤੇਰੀ ਨਹੀਂ ਪੀਤੀ ਯਾਰ, ਤੈਨੂੰ ਅਸੀਂ ਇਹ ਗੱਲ ਕਹਿੰਦੇ ਥੱਪੜ ਮਾਰਨ ਦਾ ਤੇਰਾ ਕੀ ਰਾਈਟ ਬਣਦਾ?
ਇੱਕ ਸਰਪੰਚ ਪੰਚਾਇਤ ਖੜੀ ਹੈ।
ਰਾਈਟ ਕਿਸੇ ਦੇ ਵੀ ਨਹੀਂ ਮਾਰ ਸਕਦਾ ਏ।
ਹਾਂ,
ਕਿਸੇ ਦੇ ਵੀ ਨਹੀਂ ਤੁਸੀਂ ਮਾਰ ਸਕਦੇ ਥੱਪੜ।
ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਕਿਉਂ ਨਹੀਂ? ਕਿਸ ਤਰ੍ਹਾਂ ਦੀ ਗੱਲ ਆ? ਪਬਲਿਕ ਝੂਠ ਮਾਰ ਰਹੀ ਹੈ।
ਮੈਂ ਡਰਾਈਵਰੀ ਕਰਦਾ, ਝੂਠ ਮਾਰਦੀ ਪਈ ਯਾਰ।
ਓਏ ਬਾਹਰ ਮੈਂ ਕੋਲੇ ਸੀ ਨਾ।
ਸਰਪੰਚ ਸਾਹਿਬ, ਕੀ ਮਸਲਾ ਹੋਇਆ? ਸਰਪੰਚ ਸਾਹਿਬ, ਕੀ ਮਸਲਾ?
ਇਹਨਾਂ ਨੇ ਬੁਲਾਇਆ, ਇਹਨੇ ਮੇਰੇ ਮਗਰੋਂ ਮਾਰਤੀ, ਨਾਲ ਲਗਾ ਥੱਪੜ ਮਾਰਤਾ ਮੇਰੇ।
ਕਿਹਨੇ ਮਾਰਿਆ? ਕਿਹਨੇ ਮਾਰਿਆ?
ਆਹ ਦੇਖੋ ਜਿਹੜਾ ਮੁਲਾਜ਼ਮ ਹੈ ਜੀ, 112 ਤੇ ਕੰਪਲੇਂਟ ਕੀਤੀ ਸੀ, ਕਰਦਾ ਕੋਈ ਘਰੇਲੂ ਮਸਲਾ ਸੀ।
ਉਹ ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ, ਇਹ ਕੰਮ ਨਹੀਂ।
ਕੋਈ ਜਿਹੜਾ ਸੀਨੀਅਰ ਅਫਸਰ ਬੁਲਾ ਲਓ, ਅਸੀਂ ਜਾਣਦੇ ਹਾਂ ਕਿ ਸਾਨੂੰ ਕੋਈ ਇਤਰਾਜ਼ਗੀ ਨਹੀਂ। ਹਾਂ, ਕੋਈ ਪਿੰਡ ਦਾ ਅਸੀਂ ਚੁਣਿਆ ਨੁਮਾਇੰਦੇ ਹੈ, ਕੋਈ ਐਵੇਂ ਨਹੀਂ ਹੈ। ਜੇ ਸਾਨੂੰ ਪਬਲਿਕ ਨੇ ਚੁਣਿਆ ਤੇ ਜੇ ਕਿਸੇ ਦੇ ਘਰ ਦੇ ਘਰੇਲੂ ਚ ਰੋਲਾ ਸੀਗਾ ਤਾਂ ਤੁਹਾਨੂੰ ਬੁਲਾਇਆ ਤੇ ਸਰਪੰਚ ਸਾਹਿਬ ਵੀ ਆਏ ਸੀ, ਪਰ ਸਰਪੰਚ ਨੂੰ ਕਿਸੇ ਤਰ੍ਹਾਂ ਦਾ ਥੱਪੜ ਮਾਰਨਾ ਬਿਲਕੁਲ।
ਮੀਡੀਆ ਵਾਲੇ ਬੁਲਾ ਲਓ ਯਾਰ, ਮੀਡੀਆ ਵਾਲੇ ਬੁਲਾਓ।
ਮੀਡੀਆ ਹੁਣੇ ਛਾਪ ਤੂੰ ਦੱਸ, ਸਾਰੀ ਗੱਲਬਾਤ ਦੱਸ, ਕੀ ਜ਼ਿਕਰ ਸੀ?
ਕਿਤਾਬ ਲਿਖਿਆ ਵੀ ਜਿਹੜਾ ਤੁਸੀਂ
ਉਹ ਮੈਂ ਅਸੀਂ ਦੋਨੇ
ਪਹਿਲੀ ਗੱਲ ਤਾਂ ਕੋਈ ਉਹਨੇ ਕੋਈ ਕਿਸ ਤਰ੍ਹਾਂ ਦੀ ਕੋਈ ਗਲਤੀ ਵੀ ਕੀਤੀ ਤਾਂ ਪਹਿਲੀ ਗੱਲ ਤਾਂ ਪਿਆਰ ਤੋਂ ਸਮਝਾਉਣ ਦੀ ਕੋਸ਼ਿਸ਼ ਕਰ ਸਕਦੇ ਜੇ, ਥੱਪੜ ਨਹੀਂ ਮਾਰ ਸਕਦੇ।
ਉਹ ਸਭ ਯਾਰ ਗਲਤ ਫਹਿਮੀ ਆ ਉਹਦੇ ਕੋਲ।
ਗਲਤ ਭਾਵੇਂ ਹੋ ਗਏ, ਥੱਪੜ ਮਾਰਨ ਦਾ ਕੀ ਅਧਿਕਾਰ ਹੈ ਦੱਸੋ? ਇਹ ਜੋ ਅਸੀਂ ਕਰਦਾ
ਓ ਯਾਰ, ਹੁਣ ਇਹ ਕਿਹਦੇ ਕੋਲੇ ਕਾਪਾ ਸੀ?
ਦੱਸੋ, ਘਰ ਦੇ ਵਿੱਚ ਘਰੇਲੂ ਦਾ ਮਸਲਾ ਹੈ, ਚਲੋ ਤੁਸੀਂ 112 ਤੇ ਕੰਪਲੇਂਟ ਕੀਤੀ, ਤੁਸੀਂ ਆਏ ਜੀ।
ਇੱਕ ਕੱਲਾ ਕੱਲਾ ਸਰਪੰਚ ਹੁੰਦਾ ਤਾਂ ਆਖਦੇ, ਅਸੀਂ ਸਾਰੇ ਤਿੰਨ ਚਾਰ ਜਣੇ ਖੜੇ ਆ। ਹੈਂ, ਪੰਚਾਇਤ ਹੈ ਕੋਲੇ, ਤੂੰ ਸਾਡੇ ਕੋਲੇ।
ਪੰਚਾਇਤ ਦੇ ਵਿੱਚ ਥੱਪੜ ਮਾਰਤਾ ਲੋ।
ਉਹ ਨਹੀਂ ਯਾਰ, ਇਹ ਕੋਈ ਗੱਲ ਨਹੀਂ।
ਦੇਖੋ, ਸਮਾਜਿਕ ਦੇ ਵਿੱਚ ਇੱਕ ਆਹ ਵੇਖੋ ਜਿੰਨੀ ਜਨਤਾ ਸੁਣ ਰਹੀ ਹੈ।
ਮੇਰਾ ਨਾਮ ਪੱਪੂ ਰਾਮ ਹੈ।
ਪੱਪੂ ਰਾਮ ਜੀ।
ਪੱਪੂ ਰਾਮ, ਪਿੰਡ ਪਿੰਡ ਕਿਹੜਾ?
ਪੱਪੂ ਰਾਮ ਜੀ। ਨਹੀਂ, ਡਿਊਟੀ 112 ਤੇ ਕੰਪਲੇਂਟ ਦੇ ਕਰਦੇ ਆ ਜੀ। ਕਰਨ ਵੇ ਦੇਖੋ।
ਉਹ ਨਹੀਂ ਵੀਰੇ, ਮੈਂ ਇਹਨੂੰ ਟੰਗੂਗਾ ਨਾ।
ਕਿਸੇ ਤਰ੍ਹਾਂ ਦੀ ਕੋਈ ਪੰਚਾਇਤ ਹੋ ਜਾਵੇ ਨਾ, ਜੇ ਕਿਸੇ ਇਨਸਾਨ ਨੇ ਗਲਤੀ ਕੀਤੀ ਹੈ, ਕਿਸੇ ਨੇ ਗਲਤੀ ਕੀਤੀ ਨਾ, ਤੇ ਅਸੀਂ ਪੰਚਾਇਤ ਦੇ ਵਿੱਚ ਉਹਨੂੰ ਥੱਪੜ ਮਾਰਨ ਦੀ ਵੀ ਨਹੀਂ ਇਜਾਜ਼ਤ ਦਿੰਦੇ, ਫਿਰ ਦੁਬਾਰਾ ਉਹਦੀ ਗਲਤੀ ਤੇ ਥੱਪੜ ਮਾਰ, ਫਿਰ ਵੀ ਸੋਚਦੇ ਹੁੰਦੇ ਆ।
ਫੋਨ ਲਾਈ।
ਪੂਰਾ ਮਸਲਾ ਕੀ ਹੈ?
ਮਸਲਾ ਯਾਰ ਇਹ ਦੋਨਾਂ ਜੀਆਂ ਦਾ ਆਪਸ ਵਿੱਚ ਹੀ ਹੈਗਾ ਸੀਗਾ ਤੇ ਮੈਨੂੰ ਬੁਲਾਇਆ ਇਹ
ਤੁਸੀਂ ਸਰਪੰਚ?
ਹਾਂ, ਮੈਂ ਸਰਪੰਚ ਹੈਗਾ ਤੇ ਇਹਨਾਂ ਨੂੰ ਬੁਲਾ, ਇਹਨਾਂ ਨੂੰ ਕਿਸੇ ਕੰਪਲੇਂਟ ਕੀਤੀ 112 ਤੇ ਇਹ ਆਏ ਨੇ, ਮੈਂ ਅੰਦਰੋਂ ਉਹਨੂੰ ਲੈ ਕੇ ਆਈ ਜਾਂਦਾ ਤੇ ਇਹਨੇ ਮੇਰੇ ਥੱਪੜ ਮਾਰਤਾ ਮਗਰੋਂ।
ਅੱਛਾ, ਕੀ ਨਾਮ ਇਹਨਾਂ ਦਾ?
ਇਹਦਾ ਨਾਂ ਜੀ ਪੱਪੂ ਰਾਮ ਜੀ।
ਅੱਛਾ, ਤੁਸੀਂ ਸਰਪੰਚ ਸਾਹਿਬ ਕੀ ਗੱਲਬਾਤ?
ਦੇਖੋ ਜੀ, ਪਹਿਲੀ ਗੱਲ ਤਾਂ ਜੋ ਇਹਨਾਂ ਨੇ ਇਹ ਗੱਲ ਕੰਮ ਕੀਤਾ ਨਾ, ਬਿਲਕੁਲ ਹਦਕਾਰ ਨਹੀਂ ਕਿਸੇ ਮੁਲਾਜ਼ਮ ਨੂੰ ਵੀ, ਕਿਉਂਕਿ ਚਲੋ 112 ਤੇ ਕੰਪਲੇਂਟ ਕੀਤੀ, ਕਰਦਾ ਘਰੇਲੂ ਮਸਲਾ ਹੈ। ਉੱਥੇ ਜੇ ਤੁਸੀਂ ਮੋਤਬਰ ਦੇਖੋ, ਜੇ ਸਰਪੰਚ ਸਾਹਿਬ ਵੀ ਆਇਆ, ਮੋਤਬਰ ਆਇਆ, ਤਾਂ ਮੁਲਾਜ਼ਮ ਵੀ ਆਇਆ, ਪਰ ਉਹਦੇ ਆਉਣ ਨੂੰ ਕਿਸੇ ਨੂੰ ਥੱਪੜ ਮਾਰਨ ਦਾ ਹੱਕ ਨਹੀਂ ਬਣਦਾ। ਇਹਨਾਂ ਨੇ ਇਹ ਨਹੀਂ ਦੇਖਿਆ ਵੀ ਸਰਪੰਚ ਹੈ ਕਿ ਮੋਤਬਰ ਹੈ। ਸਤਿ ਸ਼੍ਰੀ ਅਕਾਲ ਸਰ।
ਮੇਰੀ ਲੜਾਈ ਆ, ਸਾਲ ਹੋ ਗਿਆ ਆਪਦੇ ਘਰ ਵਾਲੇ ਨਾਲ। ਸਾਲ ਹੋ ਗਿਆ ਅਲੱਗ ਰਹਿਣ ਡਿਆ ਸੀ ਉਹਦੇ ਮਾਪੇ ਨਾਲ, ਮੈਂ ਅਲੱਗ ਰਹਿਣ ਡਈ ਸੀਗੀ। ਮੈਂ ਉਹਦੇ ਕੰਮ ਤੇ ਗਈ ਹੋਈ ਸੀ, ਕੰਧ ਟੱਪ ਕੇ ਕਾਪਾ ਲੈ ਕੇ ਡਾਂਗ ਲੈ ਕੇ ਮੇਰੇ ਬੱਚਿਆਂ ਦੋਵਾਂ ਨੂੰ ਮਾਰਿਆ ਕੁੱਟਿਆ ਉਹਨੇ। ਮੇਰੇ ਮਗਰੋਂ ਮੇਰੇ ਬੱਚਿਆਂ ਨੇ ਫੋਨ ਕੀਤਾ ਤੇ ਮੈਂ 112 ਤੇ ਕਾਲ ਲਾਈ ਸੀਗੀ। ਉਧਰੋਂ ਉਹਨਾਂ ਨੇ ਸਰਪੰਚ ਨੂੰ ਕਹਿਤਾ ਤੇ ਸਰਪੰਚ ਵੀ ਪਹੁੰਚ ਗਏ ਉੱਥੇ।
ਕਿਹੜਾ ਸਰਪੰਚ?
ਆਈ ਸ਼ਿੰਦਰਪਾਲ ਸਿੰਘ, ਇਹ ਪਹੁੰਚ ਗਏ। ਇਹ ਮਤਲਬ ਉਹਨੂੰ ਗੱਲ ਕਰਕੇ ਨਾ ਅੰਦਰੋਂ ਬਾਹਰ ਨਿਕਲਦੇ ਪਏ ਸੀਗੇ ਤੇ ਇਹਨਾਂ ਉਹਨੇ ਥੱਪੜ ਮਾਰਤਾ।
ਕਿਹਨਾਂ ਨੇ ਥੱਪੜ ਮਾਰਿਆ?
ਇਹਨਾਂ ਜਿਹੜੇ ਆਏ ਸੀਗੇ ਮੁਲਾਜ਼ਮ ਸੀਗੇ ਜਿਹੜੇ।
ਅੱਛਾ।
ਹਾਂਜੀ।
ਤੇ ਫਿਰ ਕੀ ਹੋਇਆ ਉਸ ਤੋਂ ਬਾਅਦ?
ਫਿਰ ਇਹਨਾਂ ਥੱਪੜ ਮਾਰਤਾ ਉਹਦੇ ਤੇ।
ਅੱਛਾ, ਕੋਈ ਪੁੱਛਿਆ ਸੀ ਪਹਿਲਾਂ, ਕੋਈ ਗੱਲਬਾਤ ਹੋਈ ਹੋਵੇ?
ਨਾ ਕੁਛ ਨਹੀਂ, ਜਾ ਕੇ ਪੁੱਛਿਆ, ਉਹ ਵੀਰ ਅੰਦਰੋਂ ਆਉਂਦੇ ਪਏ ਸੀ ਸਰਪੰਚ ਸਾਹਿਬ ਬਾਹਰ, ਇਹਨਾਂ ਦੋ ਥੱਪੜ ਮਾਰੇ ਉਹਦੇ।
ਮਾਮਲਾ ਹੈ ਜੀ, ਦੋਨਾਂ ਜੀਆਂ ਦਾ ਝਗੜਾ ਸੀ ਜੀ ਇੱਥੇ ਢਾਣੀ ਤੇ ਮੈਂ ਉਹਨਾਂ ਨੂੰ ਸਮਝਾਉਣ ਵਾਸਤੇ ਗਿਆ, ਉਹਨੇ ਬੱਚਿਆਂ ਨੂੰ ਆਪਦੇ ਨੂੰ ਕੁੱਟ ਕੇ ਬਾਹਰ ਕੱਢਤਾ ਸੀ, ਬੱਚਿਆਂ ਨੂੰ ਬਾਹਰ ਕੱਢਤਾ ਕੁੱਟ ਕੇ ਤੇ ਮੈਂ ਸਮਝਾਈ ਜਾਂਦਾ ਸੀ ਜੀ। ਤੇ ਉਹਨਾਂ ਲੇਡੀਜ਼ ਨੇ 112 ਤੇ ਕੰਪਲੇਂਟ ਕੀਤੀ ਸੀ, ਉਹ ਕੰਮ ਤੇ ਸੀਗੇ ਤੇ ਉਧਰੋਂ ਬਾਅਦ ਇਹ ਆ ਗਿਆ, ਉਹਨੂੰ ਹਜੇ ਅੰਦਰੋਂ ਬਾਹਰ ਆਈ ਜਾਂਦਾ, ਇਹਨਾਂ ਨੇ ਕੁਝ ਨਹੀਂ ਪੁੱਛਿਆ ਨਹੀਂ ਦੱਸਿਆ ਨਹੀਂ, ਗਾਲੀ ਗਲੋਚ ਕਰਕੇ ਮੇਰੇ ਹੱਥ ਚਪੇੜ ਮਾਰੀ ਹੈ ਜੀ। ਹਾਂਜੀ, ਇਹ ਹੈਗਾ ਜੀ ਪੱਪੂ ਰਾਮ ਜੀ। ਹਾਂਜੀ, ਬਹੁਤ ਜ਼ਿਆਦਾ ਨਜਾਇਜ਼ ਕਰੀ ਹੈ ਜੀ ਤੇ ਮੈਂ ਕਾਰਵਾਈ ਦੀ ਮੰਗ ਕੀਤੀ ਹੈ ਜੀ।
ਪੱਪੂ ਰਾਮ ਹੈ।
ਮੰਨ ਲਓ ਕੱਲ ਨੂੰ ਇਹ ਤਾਂ ਆਮ ਬੰਦੇ ਦੇ ਵੀ ਮਾਰਨੀ ਸ਼ੁਰੂ ਕਰ ਦੇਣਗੇ। ਇਹਦੇ ਤੇ ਕਾਰਵਾਈ ਪੂਰੀ ਤੇ ਪੂਰੀ ਹੋਣੀ ਚਾਹੀਦੀ ਜੀ। ਕਾਰਵਾਈ ਇਹੋ ਜਿਹੀ ਹੋਣੀ ਚਾਹੀਦੀ ਆ, ਮੈਂ ਕਹਿੰਦਾ ਇਹਨਾਂ ਦੀ ਵਰਦੀਆਂ ਉਤਰਨੀਆਂ ਚਾਹੀਦੀਆਂ ਜਿਹੜੇ ਅੱਜ ਦੇ ਟਾਈਮ ਦੇ ਚ ਇਦਾਂ ਦੇ ਬੰਦੇ ਕਰ ਰਹੇ ਆ। ਠੀਕ ਹੈ ਜੀ, ਬਸ ਸਰਪੰਚ ਸਾਹਿਬ ਇੱਕ ਹੋਰ ਆਏ ਆ ਜੀ।
ਘਰ ਦਾ ਘਰੇਲੂ ਮਸਲਾ ਸੀ। ਹੁਣ ਜੇ ਘਰ ਦਾ ਮਸਲਾ ਹੋਊਗਾ, ਸਰਪੰਚ ਸਾਹਿਬ ਨੂੰ ਤਾਂ ਬੁਲਾਉਣਗੇ ਹੀ ਬੁਲਾਉਣਗੇ। ਸਰਪੰਚ ਸਾਹਿਬ ਆਦੇ ਕੰਮ ਕਾਰ ਛੱਡ ਕੇ ਸਪੈਸ਼ਲ ਉੱਥੇ ਬਣਾਦੇ ਮਸਲੇ 'ਚ ਗਿਆ ਘਰੇਲੂ ਕੰਮ ਦੇ ਵਿੱਚ। ਉਹ ਤੇ ਮੌਕੇ ਤੇ ਉਹਨਾਂ 112 ਤੇ ਵੀ ਕੰਪਲੇਂਟ ਕੀਤੀ ਹੋਈ ਸੀ ਜੀ, ਮੌਕੇ ਤੇ ਪੁਲਿਸ ਵੀ ਪਹੁੰਚ ਗਈ। ਇਹ ਸਰਪੰਚ ਸਾਹਿਬ ਸਗੋਂ ਜਦੋਂ ਇਹ ਪੁਲਿਸ ਵਾਲੇ ਮੁਲਾਜ਼ਮ ਉਤਰਿਆ, ਉਹਨਾਂ ਨੂੰ ਇੰਨੀ ਸਰਪੰਚ ਸਾਹਿਬ ਨੇ ਤਮੀਜ਼ ਨਾਲ ਬੋਲਿਆ ਵੀ ਆਓ ਸਰ, ਆਓ ਸਰ ਕਿਹਾ ਉਹਨਾਂ ਨੇ ਸਰਪੰਚ ਸਾਹਿਬ ਨੇ, ਤੇ ਉਤਰਦਿਆਂ ਸਰ ਅੰਦਰ ਲੈ ਕੇ ਗਏ। ਜਦੋਂ ਵਾਪਸੀ ਨਿਕਲੇ ਤਾਂ ਪਿੱਛੋਂ ਵੱਢ ਕੇ ਮਾਰੀ ਜੀ ਚਪੇੜ। ਦੱਸੋ ਵੇ ਕੋਈ ਰਾਈਟ ਬਣਦਾ ਚਪੇੜ ਮਾਰਨ ਦਾ ਸਰਪੰਚ ਸਾਹਿਬ ਨੂੰ? ਫਿਰ ਕਹਿੰਦੇ ਆ ਮੈਨੂੰ ਪਤਾ ਨਹੀਂ ਸੀਗਾ ਤੁਸੀਂ ਸਰਪੰਚ ਦੇ। ਮੰਨ ਲਓ ਤੁਹਾਨੂੰ ਪਤਾ ਸਰਪੰਚ ਨਹੀਂ ਹੈਗੇ ਆ, ਤੇ ਆਮ ਵੀ ਤੁਸੀਂ ਪਬਲਿਕ ਨੂੰ ਕਿਵੇਂ ਚਪੇੜ ਮਾਰ ਦੋਗੇ ਜੀ? ਇਹ ਕਿਹੜੇ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ ਹੈ? ਇਹ ਤੋਂ ਤਾਂ ਸਰਕਾਰ ਕਹਿੰਦੀ ਵੀ ਇਨਸਾਫ ਮਿਲੂਗਾ, ਕਾਹਦਾ ਇਨਸਾਫ ਹੈ ਜੀ? ਫਿਰ ਜੇ ਇਹ 'ਚ ਅਸੀਂ ਫਿਰ ਦੂਸਰੀ ਗੱਲ ਸੁਣੋ ਸਰ, ਜਿਹੜੀ ਉਹਨਾਂ ਚਪੇੜ ਮਾਰੀ ਹੈ ਨਾ, ਉਸ ਤੋਂ ਬਾਅਦ ਉਹ ਬੜੇ ਬਦਤਮੀਜ਼ੀ ਨਾਲ ਹੀ ਬੋਲਿਆ, ਕਿਉਂਕਿ ਉਦੋਂ ਜੋ ਪੰਚਾਇਤ ਸੀ ਨਾ ਮੌਕੇ ਤੇ, ਮੇਰੇ ਹਿਸਾਬ ਨਾਲ ਕੋਈ 5 7 10 ਜਣੇ ਹੋਣਗੇ ਮੌਕੇ ਦੀ ਪੰਚਾਇਤ, ਪੰਚਾਇਤ ਦੇ ਵਿੱਚ ਮਾਰਿਆ, ਕੋਈ ਇਹ ਨਹੀਂ ਇਕੱਲੇ ਨੂੰ ਮਾਰਿਆ ਸਾਈਡ ਤੇ, ਪਰ ਇਹ ਪੰਚਾਇਤ 'ਚ ਮਾਰਿਆ। ਫਿਰ ਅਸੀਂ ਉੱਪਰ ਜਦੋਂ ਕੱਟ ਕਰਿਆ, ਉਸ ਤੋਂ ਬਾਅਦ ਥੋੜਾ ਢਿੱਲਾ ਪਿਆ ਵੀ ਇਹਨੂੰ ਪਤਾ ਲੱਗ ਗਿਆ ਵੀ ਉਹ ਪਿੰਡ ਦੇ ਕਾਫੀ ਯਾਰ ਪਬਲਿਕ ਇਕੱਠੀ ਹੋ ਜਾਂਦੀ। ਅਸੀਂ ਚਾਹੁੰਦੇ ਇਨਸਾਫ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਅਗਰ ਮੌਕੇ ਤੇ ਐਸਓ ਸਾਹਿਬ ਪਹੁੰਚੇ, ਜੇ ਮੌਕੇ ਤੇ ਇਸ ਟਾਈਮ ਪਰਚਾ ਨਹੀਂ ਕੱਢਦੇ ਤੁਰੰਤ ਹੁਣੇ, ਜੇ ਕਿਸੇ ਤਰ੍ਹਾਂ ਦੀ ਜਿਹੜੀ ਕਾਰਵਾਈ ਨਹੀਂ ਕਰਦੇ, ਤਾਂ ਅਸੀਂ ਇਸ ਟਾਈਮ ਇੱਥੇ ਦਰੀਆਂ ਵਿਛਾ ਕੇ ਧਰਨਾ ਲਾਵਾਂਗੇ ਜੀ, ਤੇ ਅਸੀਂ ਪਬਲਿਕ ਦੇ ਜਿਹੜਾ ਵੀ ਬਣੇਗਾ ਕਾਰਵਾਈ ਮੰਗਦੇ ਆ ਜੀ, ਬਸ ਮੇਨ ਜੋ ਹੈ ਜੀ।
ਸਾਡੇ ਅੱਜ ਸੀਡ ਫਾਰਮ ਏਰੀਏ 'ਚ 112 ਤੇ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਮਸੂਲ ਹੋਈ ਸੀ, ਜਿਸ 'ਤੇ ਸਾਡੀ ਪੁਲਿਸ ਪਾਰਟੀ ਏਐਸਆਈ ਪੱਪੂ ਰਾਮ ਤੇ ਉਹਦੇ ਨਾਲ ਮੁਲਾਜ਼ਮ ਜਿਹੜੇ ਹੈਗੇ ਮੌਕੇ 'ਤੇ ਪਹੁੰਚੇ, ਜਿਨ੍ਹਾਂ ਨੇ ਕੋਈ ਮਿਸਅੰਡਰਸਟੈਂਡਿੰਗ ਤਹਿਤ ਮੌਕੇ ਦੇ ਮੌਜੂਦਾ ਸਰਪੰਚ ਦੇ ਨਾਲ ਕੋਈ ਉਹਨਾਂ ਦੀ ਗਲਤਫਹਿਮੀ ਜਾਂ ਉਹਨਾਂ ਨੇ ਹੱਥੋਂ ਪਾਈ ਕੀਤੀ, ਜਿਸ ਸੰਬੰਧੀ ਅਸੀਂ ਉਹਦਾ ਬਣਦਾ ਮੌਕੇ 'ਤੇ ਹੀ ਪਹੁੰਚ ਕੇ ਸਾਰੀ ਜਿਹੜੇ ਦੋਨੇ ਧਿਰਾਂ ਦੇ ਗੱਲਬਾਤ ਸੁਣ ਕੇ ਜਿਹੜਾ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ, ਜਿਸ 'ਚ ਉਹਦਾ ਹੁਣੇ ਉਹਨਾਂ ਡਿਪਾਰਟਮੈਂਟਲ ਐਕਸ਼ਨ ਇਨੀਸ਼ੀਏਟ ਕਰਕੇ ਤੇ ਉਹਨੂੰ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ।